ਸਾਹਨੇਵਾਲ ਦੇ ਜੇ ਆਗਾਮੀ ਵਿਧਾਨ ਜੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਨੇ, ਉਹਨਾਂ ਦੀਆਂ ਮੰਥਨ ਕੀਤਾ, ਤਿਆਰੀਆਂ, ਜੋ ਕੈਂਡੀਡੇਟ ਖੜਾਉਣੇ ਨੇ ਉਹਨਾਂ ਨਾਲ ਪਿੰਡ ਪਿੰਡ ਤੇ ਡਿਊਟੀ ਲਾਈ ਆ।
ਅੱਜ ਅਸੀਂ ਸਾਹਨੇਵਾਲ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦਫ਼ਤਰ ਖੋਲ੍ਹਿਆ ਜੀ। ਇੱਥੇ ਉਹੀ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ
ਜੋ ਸਾਡੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੁਣ ਆ ਰਹੀ ਆ, ਜਿਹਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ ਅੱਜ।
ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਆਪ ਦੀ ਸਰਕਾਰ ਜਿਹੜੀ ਬਣੀ ਹੋਈ ਹੈ, ਇਹਨਾਂ ਨੇ ਨਾ ਜਵਾਨ ਛੱਡਿਆ ਨਾ ਕਿਸਾਨ ਛੱਡਿਆ। ਤੁਹਾਡੇ ਸਾਹਮਣੇ ਜਵਾਨਾਂ ਨਾਲ ਕਿਹੋ ਜਿਹਾ ਵਿਹਾਰ ਹੋ ਰਿਹਾ ਤੇ ਕਿਸਾਨਾਂ ਨਾਲ ਜਿੱਦਾਂ ਦਾ ਵਿਹਾਰ ਕੀਤਾ ਹੈ, ਇਹ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਜਾਣੀ ਹੋ ਤੁਸੀਂ ਕਿਸ।
ਇਹ ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਮੁੱਕ ਚੁੱਕਿਆ ਹੈ, ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤਾ ਹੈ, ਤੇ ਉਹੀ ਕਿਸਾਨਾਂ ਦੇ ਜਾਂ ਦਿਹਾਤੀ ਏਰੀਏ ਦੇ ਪਿਆਰ ਸਦਕਾ, ਸਤਿਕਾਰ ਸਦਕਾ ਭਾਰਤੀ ਜਨਤਾ ਪਾਰਟੀ ਨੇ ਪਹਿਲਾ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਹੈਗਾ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਈ ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਭਾਈ ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ, ਇਹ ਲੁਧਿਆਣਾ ਦਿਹਾਤੀ ਦੀ ਇਸ ਵਿਧਾਨ ਸਭਾ ਦੇ ਵਿੱਚ ਇਕੱਠੇ ਹੋਏ ਹਾਂ। ਸਾਡਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਵੱਲੋਂ ਅੱਜ ਇੱਥੇ ਇੱਕ ਸਾਹਨੇਵਾਲ ਦੇ ਵਿੱਚ ਦਫ਼ਤਰ ਖੋਲ੍ਹਿਆ ਗਿਆ। ਜੋ ਸਾਡੀ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੁਣ ਆ ਰਹੀ ਆ, ਜਿਹਦੀਆਂ ਤਿਆਰੀਆਂ ਜ਼ੋਰਾਂ ਨਾਲ ਚੱਲ ਰਹੀਆਂ ਨੇ। ਅੱਜ ਅਸੀਂ ਇੱਥੇ ਸਾਡੇ ਸਾਰੀ ਸਮੁੱਚੀ ਟੀਮ, ਸਾਡੇ ਕਨਵੀਨਰ ਇੰਦਰਜੀਤ ਸਿੰਘ ਜੋ ਸਾਹਨੇਵਾਲ ਦੇ ਕਨਵੀਨਰ ਨੇ, ਨਾਲ ਸਾਡੇ ਜਨਰਲ ਸਕੱਤਰ ਰਸ਼ਪਾਲ ਜੀ, ਵਾਈਸ ਪ੍ਰਧਾਨ ਗੁਰਚਰਨ ਜੀ, ਭੁਪਿੰਦਰ ਰਾਏ ਜੀ ਜਨਰਲ ਸਕੱਤਰ, ਜਿੰਨੀ ਸਾਡੀ ਸਮੁੱਚੀ ਟੀਮ ਆ, ਭਾਟੀਆ ਜੀ, ਇਸ ਵਿੱਚ ਸਮੁੱਚੀ ਟੀਮ ਅੱਜ ਇੱਥੇ ਹਾਜ਼ਰ ਹੋਈ ਆ ਜ਼ਿਲ੍ਹੇ ਵੱਲੋਂ। ਅਸੀਂ ਸਾਹਨੇਵਾਲ ਦੇ ਜੇ ਆਗਾਮੀ ਵਿਧਾਨ ਜੋ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਨੇ, ਉਹਨਾਂ ਦੀਆਂ ਮੰਥਨ ਕੀਤਾ, ਤਿਆਰੀਆਂ, ਜੋ ਕੈਂਡੀਡੇਟ ਖੜਾਉਣੇ ਨੇ ਉਹਨਾਂ ਨਾਲ ਪਿੰਡ ਪਿੰਡ ਤੇ ਡਿਊਟੀ ਲਾਈ ਆ, ਮੰਡਲਾਂ ਦੇ ਪ੍ਰਭਾਰ ਦਿੱਤੇ ਨੇ ਤਾਂ ਜੋ ਸਰਕਲਾਂ ਦੇ ਵਿੱਚ ਜਾ ਕੇ ਉੱਥੋਂ ਕੈਂਡੀਡੇਟ ਲੱਭ ਕੇ ਉਹਨਾਂ ਨੂੰ ਅਸੀਂ ਤਿਆਰ ਕਰੀਏ। ਜਿੱਥੇ ਸਾਡੀ ਇਲੈਕਸ਼ਨ ਆਊਗੀ, ਕਮਲ ਦੇ ਚੋਣ ਨਿਸ਼ਾਨ ਤੇ ਅਸੀਂ ਇਲੈਕਸ਼ਨ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ ਝੋਲੀ ਵਿੱਚ ਪਾਈਏ। ਸੋ ਹਰ ਪਿੰਡ ਦੇ ਵਿੱਚ ਸਾਡਾ ਜੋ ਬੂਥ ਬਣਾ ਕੇ ਅਸੀਂ ਗੌਰਮੈਂਟ ਨੂੰ ਦੇਣੇ ਨੇ, BLA ਲਗਾਉਣੇ ਨੇ, ਉਹਦੀ ਵੀ ਅੱਜ ਨਾਲ ਮੰਥਨ ਕੀਤਾ ਗਿਆ ਤਾਂ ਜੋ ਵੋਟਾਂ ਜੋ ਨਵੀਆਂ ਬਣਨ ਵਾਲੀਆਂ ਨੇ ਜਾਂ ਕੈਂਪ ਲੱਗਣੇ ਨੇ ਪਿੰਡਾਂ ਵਿੱਚ, ਉਹ ਲਾ ਸਕੀਏ।
ਹੋਰ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ, ਜਿਸ ਤਰ੍ਹਾਂ ਜਿਮਨੀ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ, ਜਿਸ ਤਰ੍ਹਾਂ?
ਜਿਮਨੀ ਚੋਣਾਂ ਦੇ ਵਿੱਚ ਜੋ ਪਾਰਟੀ ਸਾਨੂੰ ਹੁਕਮ ਲਾਊਗੀ, ਸਾਡੇ ਸਮੁੱਚੇ ਜ਼ਿਲ੍ਹੇ ਵੱਲੋਂ ਸਾਡੇ ਦੋਨੋਂ ਹਲਕਿਆਂ ਦੇ ਗਿੱਲ ਤੇ ਸਾਹਨੇਵਾਲ ਦੀਆਂ ਜਿੱਥੇ ਜਿੱਥੇ ਡਿਊਟੀਆਂ ਲੱਗਣਗੀਆਂ, ਸਾਡੀ ਸਾਰੀ ਟੀਮ ਉਹ ਡਿਊਟੀ ਨਿਭਾਊਗੀ। ਪਰ ਅਸੀਂ ਹੁਣ ਆਪਦੀ ਜੋ ਸਾਡੀ 25 ਦੇ ਕਰੀਬ ਸਾਹਨੇਵਾਲ ਵਿਧਾਨ ਸਭਾ ਦੇ ਵਿੱਚ ਬਲਾਕ ਸੰਮਤੀਆਂ ਨੇ ਜਿੱਥੇ ਮੈਂਬਰ ਖੜਾਉਣੇ ਆ, ਉਹਦੀ ਅਸੀਂ ਤਿਆਰੀ ਲਈ ਅੱਜ ਮੀਟਿੰਗ ਰੱਖੀ ਸੀ। ਸਾਡੇ ਕਨਵੀਨਰ ਇੰਦਰਜੀਤ ਤੇ ਸਾਡੇ ਸਾਰੀ ਸਮੁੱਚੀ ਟੀਮ ਨੇ ਉਹਦੀ ਤਿਆਰੀ ਕੀਤੀ ਆ। ਜਿੱਥੇ ਵਿਧਾਨ ਸਭਾ 'ਚ ਡਿਊਟੀ ਲੱਗੇਗੀ, ਉੱਥੇ ਅਸੀਂ ਸਾਰੀ ਟੀਮ ਨਾਲ ਜਾ ਕੇ ਪਹੁੰਚਾਂਗੇ ਤੇ ਜਿੱਤ ਦਰਜ ਕਰਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਹਨੇਵਾਲ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਦਫ਼ਤਰ ਖੋਲ੍ਹਿਆ ਜੀ। ਇੱਥੇ ਉਹੀ ਜਿਵੇਂ ਪ੍ਰਧਾਨ ਸਾਹਿਬ ਨੇ ਦੱਸਿਆ ਕਿ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਦੇਖ ਕੇ ਕਿ ਸਾਰੇ ਅਸੀਂ ਕੈਂਡੀਡੇਟ ਕਰਾਂਗੇ ਜੀ, ਖੜਾਵਾਂਗੇ ਅਸੀਂ।
ਤੇ ਅੱਜ ਮੁੱਖ ਦਫ਼ਤਰ ਖੋਲ੍ਹਿਆ ਗਿਆ, ਕਿਸ ਤਰ੍ਹਾਂ ਦੇ ਜਿਹੜੇ ਕੰਮ ਕਰਨੇ ਇੱਥੋਂ ਦੇਖੇ ਜਾਣਗੇ ਜਾਂ ਕਿਸ ਤਰ੍ਹਾਂ ਹੋਏਗਾ?
ਹਾਂਜੀ, ਕੰਮ ਇੱਥੇ ਅਸੀਂ ਬੈਠਾਂਗੇ ਜੀ, ਪ੍ਰਧਾਨ ਜੀ ਵੀ ਬੈਠਣਗੇ, ਮੈਂ ਵੀ ਬੈਠੂੰਗਾ ਜੀ, ਬਾਕੀ ਵੀ ਟੀਮ ਬੈਠੂਗੀ ਸਾਡੀ। ਜਿਹੜੇ ਪਿੰਡਾਂ ਦੇ ਵਿੱਚ ਕੈਂਪ ਲਾਉਣ ਦੀ ਲੋੜ ਪੈਂਦੀ ਆ, ਕਾਸੇ ਦਾ ਵੀ ਵੋਟਾਂ ਦੀ ਕਾਹਦੀ, ਅਸੀਂ ਆਪਦੇ ਆਪ ਲਵਾਵਾਂਗੇ ਜੀ। ਇੱਥੋਂ ਦਫ਼ਤਰ ਤੋਂ ਬੈਠ ਕੇ ਸਾਰੇ ਪਿੰਡਾਂ 'ਚ ਜਾਵਾਂਗੇ, ਕੰਮ ਕਰਾਂਗੇ।
ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਦੇ ਅਧੀਨ ਆਉਂਦੇ ਜਿਹੜੇ ਦੋ ਵਿਧਾਨ ਸਭਾ ਸਾਡੇ ਕੋਲ ਹੈ, ਇੱਕ ਗਿੱਲ ਤੇ ਇੱਕ ਸਾਹਨੇਵਾਲ। ਅੱਜ ਸਾਹਨੇਵਾਲ ਵਿਧਾਨ ਸਭਾ ਦਾ ਜਿਹੜਾ ਹੈਗਾ ਦਫ਼ਤਰ ਹੈ, ਮੇਨ ਦਫ਼ਤਰ ਹੈ, ਇਹ ਚੰਡੀਗੜ੍ਹ ਰੋਡ ਦੇ ਉੱਤੇ ਇੱਥੇ ਖੋਲ੍ਹਿਆ ਗਿਆ।
ਤੇ ਕਿਸ ਤਰ੍ਹਾਂ ਦੇ ਵਿੱਚ ਜਿਸ ਤਰ੍ਹਾਂ ਦਫ਼ਤਰ ਵਿੱਚ ਕਰ ਰਹੇ ਹੋ, ਲੈ ਕੇ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਹੋ?
ਇੱਥੇ ਪਾਰਟੀ ਦੀ ਹਰ ਤਰ੍ਹਾਂ ਦੀ ਗਤੀਵਿਧੀਆਂ ਇੱਥੋਂ ਸਟਾਰਟ ਹੋਇਆ ਕਰਨਗੀਆਂ। ਪਾਰਟੀ ਦੀਆਂ ਇੱਥੇ ਸੰਗਠਨ ਦਾ ਢਾਂਚਾ ਵੀ ਜਿਹੜਾ ਉਹ ਵੀ ਤਿਆਰ ਕੀਤਾ ਜਾਊਗਾ ਤੇ ਜਿਹੜੇ ਵੀ ਕੋਈ ਸਮੱਸਿਆ ਕਿਸੇ ਨੂੰ ਇਲਾਕੇ ਦੀ ਹੋਊਗੀ, ਉਹ ਸਾਰੀਆਂ ਸਮੱਸਿਆ ਇੱਥੇ ਸੁਣੀਆਂ ਜਾਣਗੀਆਂ। ਇੱਥੇ ਪੂਰੀ ਸਾਡੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੁਧਿਆਣਾ ਦਿਹਾਤੀ ਟੀਮ ਹੈ, ਉਹ ਟੀਮ ਆਪਣੇ ਇੱਥੇ ਬੈਠਿਆ ਕਰੂਗੀ ਤੇ ਲੋਕਾਂ ਦੀਆਂ ਸਮੱਸਿਆਵਾਂ ਵੱਲ ਧਿਆਨ ਦਿੱਤਾ ਜਾਊਗਾ।
ਸਰਕਾਰ ਵੱਲੋਂ ਜਿਸ ਤਰ੍ਹਾਂ ਦੇਖਦੇ ਹੋ ਕਿ ਜੈ ਜਵਾਨ ਜੈ ਕਿਸਾਨ ਦਾ ਜਿਹੜਾ ਨਾਅਰਾ ਸੀਗਾ, ਜਿਸ ਤਰ੍ਹਾਂ ਹੁਣ ਜਵਾਨ ਵੀ ਇਕੱਠੇ ਹੋ ਗਏ ਤੇ ਕਿਸਾਨ ਵੀ ਜਿਹੜੇ ਇਕੱਠੇ ਹੋਏ ਨੇ, ਕਾਫੀ ਜਿਹੜਾ ਤੁਸੀਂ ਦੇਖਦੇ ਹੋ ਪਿਛਲੇ ਮੋਰਚਾ ਜਿਹੜਾ ਭਖਿਆ ਪਿਆ।
ਜਿਹੜੇ ਪੰਜਾਬ ਦੇ ਵਿੱਚ ਇਸ ਵੇਲੇ ਆਪਦੀ ਸਰਕਾਰ ਜਿਹੜੀ ਬਣੀ ਹੋਈ ਹੈ, ਇਹਨਾਂ ਨੇ ਨਾ ਜਵਾਨ ਛੱਡਿਆ ਨਾ ਕਿਸਾਨ ਛੱਡਿਆ। ਤੁਹਾਡੇ ਸਾਹਮਣੇ ਜਵਾਨਾਂ ਨਾਲ ਕਿਹੋ ਜਿਹਾ ਵਿਹਾਰ ਹੋ ਰਿਹਾ ਤੇ ਕਿਸਾਨਾਂ ਨਾਲ ਜਿੱਦਾਂ ਦਾ ਵਿਹਾਰ ਕੀਤਾ ਹੈ, ਇਹ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤੀ ਜਾਣੀ ਤੁਸੀਂ ਕਿਸ ਤਰ੍ਹਾਂ ਹਰ ਇੱਕ ਆਦਮੀ ਕੁਰਲਾ ਰਿਹਾ ਅੱਜ ਦੀ।
ਕਿਸ ਤਰ੍ਹਾਂ ਜਿਹੜੇ ਠੋਸ ਕਦਮ ਦੇਖਦੇ ਹੋ, ਕਿਸ ਤਰ੍ਹਾਂ ਦੇਖਿਆ ਜਾਏਗਾ?
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਲੋਕ ਜਿਹੜੇ ਹੈ ਭਾਰਤੀ ਜਨਤਾ ਪਾਰਟੀ ਵੱਲ ਦੇਖ ਰਹੇ ਨੇ, ਕਿਉਂਕਿ ਇਹਨਾਂ ਨੇ ਸਾਰੀਆਂ ਸਰਕਾਰਾਂ ਨੂੰ ਪਰਤਿਆ ਕੇ ਦੇਖ ਲਿਆ ਹੈ ਤੇ ਹੁਣ ਆਸ ਦੀ ਕਿਰਨ ਇੱਕੋ ਇੱਕ ਬਚੀ ਹੈ, ਉਹ ਭਾਰਤੀ ਜਨਤਾ ਪਾਰਟੀ ਵਿੱਚ ਹੈ। ਤੇ ਸਾਨੂੰ ਉਮੀਦ ਹੈ ਵੀ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੂਗੀ ਤੇ ਇੱਥੇ ਜਿਹੜਾ ਹੈ ਤਰੱਕੀ, ਖੁਸ਼ਹਾਲੀ, ਇਹ ਦੁਬਾਰਾ ਪੰਜਾਬ ਖੁਸ਼ਹਾਲ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਸਾਹਨੇਵਾਲ ਦੇ ਵਿੱਚ ਆਪਣਾ ਮੁੱਖ ਦਫ਼ਤਰ ਖੋਲ੍ਹਿਆ ਹੈਗਾ ਜੀ। ਇੱਕ ਸਾਡਾ ਦਫ਼ਤਰ ਪੁਰਾਣਾ ਜਿਹੜਾ ਪੁਲ ਦੇ ਨਾਲ ਹੈਗਾ, ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਜਿਵੇਂ ਪਿਛਲੇ ਦਿਨਾਂ ਤੋਂ ਆਮ ਆਦਮੀ ਪਾਰਟੀ ਤੋਂ ਜਿਹੜਾ ਲੋਕਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਮੁੱਕ ਚੁੱਕਿਆ, ਜੋ ਉਹਨਾਂ ਨੇ ਕਿਸਾਨਾਂ ਦੇ ਨਾਲ ਕੀਤਾ, ਤੇ ਉਹੀ ਕਿਸਾਨਾਂ ਦੇ ਜਾਂ ਦਿਹਾਤੀ ਏਰੀਏ ਦੇ ਪਿਆਰ ਸਦਕਾ, ਸਤਿਕਾਰ ਸਦਕਾ ਭਾਰਤੀ ਜਨਤਾ ਪਾਰਟੀ ਨੇ ਪਹਿਲਾ ਦਫ਼ਤਰ ਦਾ ਜਿਹੜਾ ਉਦਘਾਟਨ ਕੀਤਾ ਹੈਗਾ। ਔਰ ਅਸੀਂ 2027 ਦੀ ਜਿੱਤ ਵੱਲ ਵੱਧਦੇ ਜਾ ਰਹੇ ਹਾਂ। ਔਰ ਤੁਸੀਂ ਦੇਖੋਗੇ ਜੋ ਪਿੰਡਾਂ ਦੇ ਹੋਰ ਭਰਾ ਵੀ ਮੇਰੇ ਆਏ ਨੇ, ਪ੍ਰਧਾਨ ਜੀ ਦੀ ਅਗਵਾਈ ਵਿੱਚ, ਰਿਸ਼ਪਾਲ ਜੀ ਦੇ ਸਾਡੇ ਕਨਵੀਨਰ ਜੀ ਦੀ ਅਗਵਾਈ 'ਚ ਅਸੀਂ ਵੱਡੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਹੁਣ ਜਨਤਾ ਭਰਤੀ ਕਰਨੀ ਹੈ ਤੇ ਆਪਣੇ ਪੰਜਾਬ ਦੇ ਸੁਨਹਿਰੇ ਭਵਿੱਖ ਦੇ ਲਈ ਯਤਨਸ਼ੀਲ ਰਹਾਂਗੇ ਜੀ। ਧੰਨਵਾਦ।
ਜੈ ਜਵਾਨ ਜੈ ਕਿਸਾਨ ਦਾ ਨਾਅਰਾ ਜਿਹੜਾ ਦੇਖਦੇ ਹੋ, ਕਿਸ ਤਰ੍ਹਾਂ?
ਬਿਲਕੁਲ ਜੀ, ਜੈ, ਕਿਉਂਕਿ ਜਿੰਨੇ ਵੀ ਪੁਰਾਣੇ ਨਾਅਰੇ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਚਾਹੇ ਸ਼ਹੀਦ ਭਗਤ ਸਿੰਘ ਜੀ ਦਾ ਇਹਨਾਂ ਨੇ ਨਾਮ ਦੀ ਦੁਰਵਰਤੋਂ ਕੀਤੀ, ਨਾਮ ਨੂੰ ਵਰਤ ਕੇ ਕਿ ਉਹਨਾਂ ਦੇ ਸਿਧਾਂਤਾਂ ਦੇ ਕੀ ਇਹ ਖਰੀ ਉਤਰੀ ਆਮ ਆਦਮੀ ਪਾਰਟੀ? ਨਹੀਂ ਉਤਰੀ।
ਸਾਡੇ ਸੰਵਿਧਾਨ ਦੇ ਨਾਲ ਨਾਲ ਸਾਡੀ ਭਾਰਤੀ ਜਨਤਾ ਪਾਰਟੀ ਨੇ ਜੋ ਮਨੁੱਖੀ ਅਧਿਕਾਰਾਂ ਦੇ ਲਈ ਕੰਮ ਕੀਤੇ ਹੈਗੇ ਨੇ, ਇੰਡੀਆ ਦੀ ਪ੍ਰਗਤੀ ਦੇ ਲਈ ਕੰਮ ਕੀਤੇ ਹੈਗੇ ਨੇ, ਉਹ ਤੁਸੀਂ ਗਰਾਊਂਡ ਲੈਵਲ ਤੇ ਹੁਣ ਦੇਖੋਗੇ। ਬੜੀ ਸੂਝਵਾਨ ਔਰ ਵਧੀਆ ਟੀਮ ਅਸੀਂ ਭਰਤੀ ਕਰੀ ਜਾ ਰਹੇ ਹਾਂ, ਜਿਨ੍ਹਾਂ ਨੇ ਸਾਡੀ ਪਾਰਟੀ ਦਾ ਪੱਲਾ ਫੜਿਆ ਹੈਗਾ ਔਰ ਆਉਣ ਵਾਲਾ ਤੁਸੀਂ ਦੇਖੋਗੇ ਭਵਿੱਖ ਬੜਾ ਵਧੀਆ ਪੰਜਾਬ ਦਾ ਸਿਰਜਾਂਗੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਖੁਸ਼ੀ ਦੀ ਗੱਲ ਆ ਕਿ ਸਾਹਨੇਵਾਲ ਹਲਕੇ ਦੇ ਵਿੱਚ ਦਿਹਾਤੀ ਦਾ ਦਫ਼ਤਰ ਖੋਲ੍ਹਿਆ ਵਾ। ਸੋ ਅਸੀਂ ਪਹਿਲਾਂ ਵੀ ਮਿਹਨਤ ਮਤਲਬ ਕਾਫੀ ਲੋਕਾਂ ਲਈ ਕੀਤੀ ਸੀ, ਜੇ ਆਮ ਆਦਮੀ ਪਾਰਟੀ ਦੇ ਵਿੱਚ ਕੀਤੀ ਸੀ। ਹੁਣ ਵੀ ਅਸੀਂ ਭਾਰਤੀ ਜਨਤਾ ਪਾਰਟੀ ਲਈ ਲੋਕਾਂ ਲਈ ਹੀ ਕਰਕੇ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਹਾਂ, ਤਾਂ ਜੋ ਲੋਕਾਂ ਦਾ ਸੁਨਹਿਰੀ ਭਵਿੱਖ ਆ ਸਕੇ, 2027 ਦੇ ਵਿੱਚ ਡਬਲ ਇੰਜਣ ਦੀ ਸਰਕਾਰ ਆ ਸਕੇ। ਜਿਵੇਂ ਹਰਿਆਣੇ ਦੇ ਵਿੱਚ ਦੇਖੋ ਲੋਕਾਂ ਨੂੰ ਕਿੰਨਾ ਵਧੀਆ, ਕਿਸਾਨਾਂ ਨੂੰ ਜਾਂ ਹੋਰਾਂ ਨੂੰ ਕਿੰਨੀਆਂ ਸਹੂਲਤਾਂ ਮਿਲ ਰਹੀਆਂ, ਉਸ ਤਰ੍ਹਾਂ ਅਸੀਂ ਚਾਹੁੰਦੇ ਵੀ ਡਬਲ ਇੰਜਣ ਦੀ ਪੰਜਾਬ 'ਚ ਵੀ ਸਰਕਾਰ ਆਵੇ, ਕਿਉਂਕਿ ਜੇ ਸੈਂਟਰ ਦੇ ਵਿੱਚ ਸਰਕਾਰ ਦੂਜੀ ਆ, ਪੰਜਾਬ ਦੂਜੀ ਆ, ਉਹ ਤਾਲਮੇਲ ਨਹੀਂ ਬਣ ਰਿਹਾ। ਪੰਜਾਬ ਦੇ ਵਿੱਚ ਡਬਲ ਇੰਜਣ ਦੀ ਸਰਕਾਰ ਦੇ ਆਉਣ ਨਾਲ ਸਾਡੇ ਪੰਜਾਬ ਦਾ ਵਿਕਾਸ, ਭਵਿੱਖ, ਨੌਜਵਾਨੀ, ਨਸ਼ਾ ਖਤਮ ਕਰਨਾ ਜਾਂ ਕਿਸਾਨੀ ਵਾਸਤੇ ਜੋ ਵੀ ਪੂਰੇ ਮੋਦੀ ਸਾਹਿਬ ਕਰ ਰਹੇ ਆ ਉਪਰਾਲੇ। ਸੋ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਵਧੀਆ ਭਵਿੱਖ ਸਿਰਜਿਆ ਜਾਵੇ। ਅਸੀਂ ਉਸ ਲਈ ਪੂਰੀ ਮਿਹਨਤ ਕਰਾਂਗੇ ਭਾਰਤੀ ਜਨਤਾ ਪਾਰਟੀ ਲਈ।
ਸਭ ਤੋਂ ਪਹਿਲਾਂ ਮੈਂ ਆਪਣੇ ਇੰਦਰ ਭਾਈ ਨੂੰ ਬਹੁਤ-ਬਹੁਤ ਮੁਬਾਰਕਾਂ ਦੇ ਰਿਹਾ। ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਜ਼ਿੰਮੇਵਾਰ ਮੇਰੇ ਭਰਾ ਨੂੰ ਜਿਹੜੀ ਅੱਜ ਡਿਊਟੀ ਮਿਲੀ ਹੈ, ਮੈਨੂੰ ਪੂਰੀ ਪੂਰੀ ਆਪਣੇ ਭਰਾ ਉੱਤੇ ਪੂਰੀ ਉਮੀਦ ਹੈ ਕਿ ਇਸ ਆਪਣੀ ਮਿਹਨਤ ਦੇ ਨਾਲ ਹਲਕਾ ਸਾਹਨੇਵਾਲ ਦੇ ਵਿੱਚ ਫਤਿਹ ਬੁਲਾਉਣਗੇ। ਮੇਰੇ ਵੱਲੋਂ ਪੂਰੀ ਭਾਰਤੀ ਜਨਤਾ ਪਾਰਟੀ ਦਿਹਾਤੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਕ ਆਮ ਪਾਰਟੀ ਨੂੰ ਮੈਂ ਇੱਕ ਮੈਸੇਜ ਲਾਉਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਨਸ਼ਿਆਂ ਦੇ ਖਿਲਾਫ ਬਹੁਤ ਜ਼ਿਆਦਾ ਉਪਰਾਲਾ ਛੇੜਿਆ ਹੈ। ਦੇਖੋ, ਜਿਹੜੇ ਨਸ਼ਿਆਂ ਦੇ ਪ੍ਰਤੀ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ, ਉਹ ਦੁਨੀਆ ਸਭ ਜਾਣਦੀ ਹੈ। ਜਿਹੜੇ ਛੋਟੇ-ਮੋਟੇ ਨਸ਼ਾ ਤਸਕਰ ਨੇ, ਉਹਨਾਂ ਦੇ ਉੱਤੇ ਪੀਲੇ ਪੰਜੇ ਫੇਰ ਕੇ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕਰਨ। ਬਹੁਤ ਵਧੀਆ ਗੱਲ ਹੈ। ਲੋਕ ਇਹਨਾਂ ਦੇ ਜਿਹੜੇ ਨਕਾਬ ਹੈ, ਜਿਹੜਾ ਇਹਨਾਂ ਦੇ ਮੂੰਹ ਦੇ ਉੱਤੇ ਪਾਇਆ ਹੋਇਆ ਸੀਗਾ, ਉਹ ਚਿਹਰੇ ਤੇ ਉੱਤੋਂ ਉਤਰ ਚੁੱਕਿਆ ਹੈ। ਬਾਕੀ ਜਨਤਾ ਆਪ ਖੁਦ ਭਲੀ ਭਾਂਤੀ ਜਾਣਦੀ ਹੈ ਔਰ ਆਉਣ ਵਾਲੇ 2027 ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਬਹੁਤ ਵਧੀਆ ਇੱਕ ਸਰਪ੍ਰਾਈਜ਼ ਮਿਲੇਗਾ।